ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਜਿਹੜੀ ਆ ਉਹ ਕਾਫੀ ਕੰਪਲਿਕੇਟਿਡ ਹੋਈ ਪਈ ਹੈ। ਦੋ ਧੜੇ ਬਣੇ ਹੋਏ ਨੇ, ਇੱਕ ਸੁਖਬੀਰ ਸਿੰਘ ਬਾਦਲ ਦਾ ਤੇ ਦੂਸਰਾ ਗਿਆਨੀ ਹਰਪ੍ਰੀਤ ਸਿੰਘ ਦਾ। ਤੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲਗਾਤਾਰ ਬਾਦਲ ਧੜੇ ਦੇ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਹੁਣ ਇਹ ਸਵਾਲ ਉੱਠ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕੀਤਾ ਜਾਵੇਗਾ, ਕਿਉਂ ਉੱਠਿਆ ਅਕਾਲ ਤਖਤ ਸਾਹਿਬ ਤੇ ਮਾਮਲਾ, ਕਿਉਂ ਜਾਵੇਗਾ, ਇਸ ਬਾਰੇ ਗੱਲ ਕਰਾਂਗੇ। ਤੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਨੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਨਾਭਾ ਜੇਲ੍ਹ 'ਚ ਮੁਲਾਕਾਤ ਕੀਤੀ ਹੈ। ਉਸ ਮੁਲਾਕਾਤ ਦੌਰਾਨ ਕੀ ਹੋਇਆ, ਵਕੀਲ ਨੇ ਬਾਹਰ ਆ ਕੇ ਕੀ ਕੁਝ ਕਿਹਾ, ਇਸ ਤੇ ਵੀ ਚਰਚਾ ਕਰਾਂਗੇ ਤੇ ਪੰਜਾਬ ਦੇ ਮੁੱਦੇ ਹੋਰ ਵੀ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕੀਤਾ ਜਾ ਸਕਦਾ ਹੈ? 2 ਦਸੰਬਰ ਦੇ ਫੈਸਲੇ ਤੋਂ ਬਾਅਦ ਲਗਾਤਾਰ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਕਾਫੀ ਭਖੀ ਹੋਈ ਹੈ, ਦੋ ਹੁਣ ਧੜੇ ਬਣ ਗਏ ਨੇ ਤੇ ਹੁਣ ਜਦੋਂ ਨਵੀਂ ਅਕਾਲੀ ਦਲ ਬਣੀ ਹੈ ਇਸ ਤੋਂ ਬਾਅਦ ਤੇ ਬਾਦਲ ਧੜੇ ਦੇ ਵੱਲੋਂ ਲਗਾਤਾਰ ਜਿਹੜੇ ਹਮਲੇ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕੀਤੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਹੁਣ ਇੱਕ ਸ਼ਿਕਾਇਤ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚ ਕੇ, ਕੀ ਇਹ ਸਾਰਾ ਮਾਮਲਾ?
ਇਹ ਬਕਾਇਦਾ ਤੌਰ ਤੇ ਬਲਵਿੰਦਰ ਸਿੰਘ ਜੇਠੂਵਾਲ ਨਾਂ ਦਾ ਵਿਅਕਤੀ ਆ, ਇਹ ਬੇਸਿਕਲੀ ਜਿਹੜਾ ਵਾ ਜੋਧਪੁਰ ਜੇਲ੍ਹ ਤੋਂ ਰਿਹਾ ਹੋ ਕੇ ਆਇਆ।
ਜੀ।
ਜੋਧਪੁਰ ਜੇਲ੍ਹ ਤੋਂ ਰਿਹਾ ਹੋ ਕੇ ਆ ਕੇ ਲੀਡਰ ਬਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਣਿਆ ਨਹੀਂ, ਲੇਕਿਨ ਬਾਦਲ ਦਲ ਦਾ ਕਰਿੰਦਾ ਜ਼ਰੂਰ ਬਣ ਗਿਆ। ਕੱਲ੍ਹ ਮੈਨੂੰ ਇੱਕ ਵਿਅਕਤੀ ਦਾ ਫੋਨ ਆਉਂਦਾ ਜੀ, ਜਿਹੜਾ ਬੰਦਾ ਇੰਨੀਆਂ ਗੱਲਾਂ ਕਰਦਾ ਹੈ, ਕੁਝ ਕਰਦਾ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾ ਕੇ ਦਰਖਾਸਤ ਦੇ ਕੇ ਅਕਾਲ ਤਖਤ ਦੇ ਉੱਤੇ ਪੰਜ ਮੈਂਬਰੀ ਕਮੇਟੀ ਦੇ ਖਿਲਾਫ ਦੇ ਕੇ ਆਇਆ, ਜਿਹਦੇ ਵਿੱਚ ਬੀਬੀ ਸਤਵੰਤ ਕੌਰ ਵੀ ਸ਼ਾਮਲ ਆ, ਬੀਬੀ ਜਗੀਰ ਕੌਰ ਦੇ ਖਿਲਾਫ ਦੇ ਕੇ ਆਇਆ ਵਾ, ਬਕਾਇਦਾ ਤੌਰ ਤੇ ਚੰਦੂ ਮਾਜਰੇ ਦੇ ਖਿਲਾਫ ਦੇ ਕੇ ਗਿਆ, ਹੋਰ ਲੀਡਰਾਂ ਨੇ ਕਿਹਾ ਸਾਰਿਆਂ ਨੂੰ ਅਕਾਲ ਤਖਤ ਤੇ ਤਲਬ ਕਰਕੇ ਤੇ ਤਨਖਾਹ ਲਾਈ ਜਾਵੇ ਵੀ ਇਹਨਾਂ ਪੰਥਕ ਏਕਤਾ 'ਚ ਗ੍ਰਹਿਣ ਲਾਈ ਹੈ।
ਹੂੰ।
ਤੇ ਮੈਂ ਇਹ ਵੀ ਦੱਸ ਦਿਆਂ ਵੀ ਇਹ ਬੰਦਾ ਕਿਹਦਾ ਵਾ, ਇਹ ਸ਼੍ਰੋਮਣੀ ਕਮੇਟੀ ਦਾ ਵਿਸਲ ਬਲੋਅਰ। ਸਵੇਰੇ ਉੱਥੇ ਆ ਜਾਂਦਾ, ਸ਼ਾਮਾਂ ਨੂੰ ਚਲ ਜਾਂਦਾ ਤੇ ਇਹਦੇ ਆਪਣੇ ਜਿਹੜੇ ਪਰਿਵਾਰ ਦੇ ਪੰਜ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਹਨੇ ਆਪਣੇ ਲਵਾਏ ਨੇ। ਨਿਰਮਲ ਸਿੰਘ ਜੇਠੂਵਾਲ ਤੇ ਉਹਦੇ ਦੋ ਮੁੰਡੇ ਜਿਹੜੇ ਢਾਡੀ ਨੇ, ਉਹ ਵੀ ਇਹਦੇ ਲਵਾਏ ਹੋਏ ਨੇ। ਫਿਰ ਇਹਦਾ ਭਰਾ ਇੱਕ ਰਾਗੀ ਹੈ, ਉਹ ਵੀ ਉੱਥੇ ਲੱਗਾ ਵਾ। ਇੱਕ ਬਕਾਇਦਾ ਤੌਰ ਤੇ ਇਹਦਾ ਮੁੰਡਾ ਲਾਉਂਦਾ ਹੁੰਦਾ ਸੀਗਾ।
ਜੀ।
ਸਾਨੂੰ ਨਹੀਂ ਪਤਾ ਡੈਥ ਕਿਵੇਂ ਹੋਈ, ਲੇਕਿਨ ਪਿੰਡ ਦੇ ਲੋਕ ਕਹਿੰਦੇ ਵੀ ਨਸ਼ਿਆਂ ਨੁਸ਼ਿਆਂ ਕਰਕੇ ਹੋਈ ਹੈ। ਤੇ ਆਪ ਬੰਦਾ ਇੰਨਾ ਧਰਮੀ ਖੁਆਵੇ ਜੀ, ਮੈਂ ਤਾਂ ਧਰਮ ਦੀ ਪੰਡ ਸਿਰ ਤੇ ਚੁੱਕੀ ਹੈ, ਤੇ ਜੇ ਉਹਦਾ ਬੱਚਾ ਨਸ਼ੇ ਕਰਦਾ ਸੀ ਤੇ ਫਿਰ ਲੋਕਾਂ ਦਾ ਕੀ ਭਲਾ ਕਰੂਗਾ?
ਬਿਲਕੁਲ।
ਉਹਦੀ ਡੈਥ ਹੋ ਗਈ ਤੇ ਉਹਦੀ ਘਰ ਵਾਲੀ ਜਿਹੜੀ ਆ ਉਹਨੂੰ ਵੀ ਇਹਨਾਂ ਨੇ ਉੱਥੇ ਐਸਜੀਪੀਸੀ 'ਚ ਲਵਾਇਆ ਵਾ। ਇਸ ਵਿਅਕਤੀ ਨੇ 4 ਜਾਂ 5 ਅਗਸਤ ਨੂੰ ਇੱਕ ਦਰਖਾਸਤ ਪਹਿਲਾਂ ਵੀ ਦਿੱਤੀ ਸੀ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ ਉਹ ਭੰਗ ਕੀਤੀ ਜਾਵੇ।
ਗੜਗੱਜ ਸਾਹਿਬ ਨੇ ਕਿਹਾ ਜੀ ਮੇਰੇ ਵੱਸ ਦਾ ਰੋਗ ਨਹੀਂ, ਮੇਰੀ ਪਸਲੀ ਭਾਰ ਨਹੀਂ ਚੁੱਕਦੀ, ਮੈਂ ਇਹਨੂੰ ਭੰਗ ਕਰਾਂ। ਫਿਰ ਇਹਨਾਂ ਨੇ ਲਿਖ ਕੇ ਦਿੱਤਾ ਵੀ ਹੁਣ ਵੇਖੋ ਸੁਖਬੀਰ ਸਿੰਘ ਬਾਦਲ ਗਰੁੱਪ ਜਿਹੜਾ ਜਿਹਦਾ ਇਹ ਕਰਿੰਦਾ ਵਾ, ਉਹਨਾਂ ਨੇ ਆਪਣੀ ਮਨਮਾਨੀ ਕਰਕੇ ਆਪਣੀ ਕਮੇਟੀ ਵੀ ਬਣਾ ਲਿਆ, ਪ੍ਰਧਾਨ ਵੀ ਚੁਣ ਲਿਆ, ਬਾਕੀ ਜ਼ਿਲ੍ਹਾ ਪ੍ਰਧਾਨ ਵੀ ਨੋਮੀਨੇਟ ਕਰ ਲਏ। ਡੈਮੋਕ੍ਰੇਸੀ ਕਿੱਥੇ ਸੀ ਉੱਥੇ? ਤੇ ਜੇ ਕਿਤੇ ਉਹਨਾਂ ਦੇ ਖਿਲਾਫ ਹੁਕਮਨਾਮਾ ਜਾਰੀ ਰਹਿੰਦਾ ਤੇ ਫਿਰ ਆਉਣ ਵਾਲੇ ਦਿਨ 'ਚ ਹੋਰ ਸੰਕਟ ਪੈਦਾ ਹੋ ਸਕਦੀ ਸੀ। ਉਹਦੇ ਬਾਰੇ ਉਹਨਾਂ ਨੇ ਇਹ ਗੱਲ ਖਵਾਤੀ ਉਹਦੇ ਕੋਲੋਂ, ਗਿਆਨੀ ਕੁਲਦੀਪ ਸਿੰਘ ਗੜਗੱਜ ਕੋਲੋਂ, ਵੀ ਜਿਹੜਾ ਵਿਅਕਤੀ 2 ਦਸੰਬਰ 2024 ਵਾਲੇ ਹੁਕਮਨਾਮੇ ਨੂੰ ਮਾਨਤਾ ਦਿੰਦਾ ਉਹ ਵੀ ਠੀਕ ਹੈ, ਬਹੁਤ ਜੀ ਆਇਆਂ ਨੂੰ, ਜੇ ਨਹੀਂ ਦਿੰਦਾ ਤਾਂ ਉਹਨੂੰ ਉਹਦੀ ਸਿਆਸਤ ਮੁਬਾਰਕ ਹੋਵੇ। ਇਹ ਉਹਨਾਂ ਨੂੰ ਬਚਾਉਣ ਦਾ ਤਰੀਕਾ ਸੀ। ਇਹ ਉਦੋਂ ਵੀ ਦਾਅਵਾ ਕਰਦਾ ਸੀ ਮੈਂ ਜੋ ਲਿਖ ਕੇ ਤੇ ਆਇਆ ਤੇ ਉਹਦੇ ਤੇ ਕਾਰਵਾਈ ਕੀਤੀ, ਤੇ ਹੁਣ ਵੀ ਇਹ ਕਹਿੰਦਾ ਜੀ ਜੋ ਮੈਂ ਲਿਖ ਕੇ ਦਿੱਤਾ ਅਗਲੀ ਮੀਟਿੰਗ ਹੋਈ ਉਹ 'ਚ ਵਿਚਾਰਿਆ ਜਾਏਗਾ ਤੇ ਉਹਨਾਂ ਨੂੰ ਤਲਬ ਕੀਤਾ ਜਾਏਗਾ। ਪਰ ਮੈਂ ਤੁਹਾਨੂੰ ਦੱਸ ਦਿਆਂ ਵੀ ਗਿਆਨੀ ਕੁਲਦੀਪ ਸਿੰਘ ਦੀ ਪਸਲੀ ਭਾਰ ਨਹੀਂ ਚੁੱਕਦੀ ਵੀ ਇਹਨਾਂ ਨੂੰ ਤਲਬ ਕਰ ਲਵੇ। ਕਿਹੜੇ ਕਰੋਗੇ ਤੁਸੀਂ ਇਹਨਾਂ ਨੂੰ? ਪੰਥਕ ਏਕਤਾ ਦੀ ਗੱਲ ਤੇ ਅੱਜ ਤੱਕ ਤੁਸੀਂ ਇਕੱਲੇ ਨਹੀਂ ਕਰਦੇ ਆਏ। 35 ਸਾਲ ਮੈਨੂੰ ਹੋ ਗਿਆ ਵੇਖਦਿਆਂ ਨੂੰ, 35 ਸਾਲਾਂ ਜਿਹੜੇ ਵੀ ਜਥੇਦਾਰ ਉਹ ਪੰਥਕ ਏਕਤਾ ਦੀ ਗੱਲ ਕੀਤੀ ਕੀਤੀ ਉਹਨਾਂ ਨੇ, ਉਹਨਾਂ ਕਿਹਾ ਵੀ ਜਿਹੜੀ ਸਾਡੀ ਪੰਥਕ ਸ਼ਕਤੀ ਉਹਨੂੰ ਖੇਰੂ ਖੁਰੂ ਨਾ ਕਰੋ, ਉਹਨੂੰ ਇੱਕ ਮੰਚ ਤੇ ਇਕੱਠਾ ਕਰੋ। ਅੱਜ ਮੈਂ ਦਾਅਵੇ ਨਾਲ ਕਹਿੰਦਾ ਜੇ ਸਾਰੇ ਸਿੱਖ ਇੱਕ ਮੰਚ ਤੇ ਇਕੱਠੇ ਹੋ ਜਾਣ ਤੇ ਪੰਜਾਬ ਦੇ ਵਿੱਚ ਇਹਨਾਂ ਨੂੰ ਆਪਣੀ ਸਰਕਾਰ ਬਣਾਉਣ ਤੋਂ ਕੋਈ ਰੋਕ ਨਹੀਂ ਸਕਦਾ।
ਜੀ।
ਸਾਕਸ਼ੀ ਜੀ, 1947 ਚ ਆਜ਼ਾਦੀ ਮਿਲਦੀ ਤੇ ਆਜ਼ਾਦੀ ਤੋਂ ਪਹਿਲਾਂ ਸਿੱਖਾਂ ਨਾਲ ਬੜੇ ਨਹਿਰੂ ਨੇ ਵੀ ਕੀਤੇ ਸੀ, ਗਾਂਧੀ ਨੇ ਵੀ ਕੀਤੇ ਸੀ। ਤੇ ਜਦੋਂ ਵਾਅਦਿਆਂ ਦੀ ਗੱਲ ਕੀਤੀ, ਮਾਸਟਰ ਤਾਰਾ ਸਿੰਘ ਨੇ ਕਿਹਾ ਸਾਡੇ ਨਾਲ ਤੁਸੀਂ ਆਹ ਵਾਅਦੇ ਕੀਤੇ ਆ, ਤੇ ਜਿਹੜਾ ਹੈਗਾ ਸੀ ਨਹਿਰੂ ਕਹਿੰਦਾ ਜੀ ਮਾਸਟਰ ਜੀ ਭੁੱਲ ਜਾਓ ਉਹਨਾਂ ਨੂੰ, ਹੁਣ ਸਮਾਂ ਬਦਲ ਗਿਆ ਵਾ, ਕੋਈ ਵਾਅਦੇ ਵੂਅਦੇ ਨਹੀਂ। ਉਹਨਾਂ ਨੇ ਜਦੋਂ ਮੋਰਚਾ ਲਾਇਆ ਤੇ ਫਿਰ ਇੰਨੀ ਕਿ ਸਿੱਖਾਂ ਦੇ ਉੱਤੇ ਹਮਲੇ ਹੋ ਗਏ ਤੇ ਬਹੁਤ ਸਾਰੇ ਸਿੱਖ ਆਗੂ ਬਕਾਇਦਾ ਤੌਰ ਤੇ ਛੱਡ ਕੇ ਚਲੇ ਗਏ ਸੀ।
ਜੀ।
ਸਾਡੇ ਕੋਲ ਉਹ ਆਗੂ ਰਹੇ ਨੇ, ਪੜ੍ਹਿਆ ਲਿਖਿਆ, ਬਹੁਤ ਪੜ੍ਹਿਆ ਲਿਖਿਆ, ਘਰੋਂ ਕਾਫੀ ਅਮੀਰ, ਉੱਚੇ ਤੇ ਸੁੱਚੇ ਕਿਰਦਾਰ ਵਾਲਾ ਬਾਬਾ ਖੜਕ ਸਿੰਘ ਸ਼੍ਰੋਮਣੀ ਕਮੇਟੀ ਦਾ ਦੂਸਰਾ ਪ੍ਰਧਾਨ ਬਣਿਆ ਸੀ ਉਹ, ਔਰ ਅੰਗਰੇਜ਼ ਡਰਦਾ ਸੀ ਉਹਦੇ ਕੋਲੋਂ।
ਤੇ ਉਹਨੂੰ ਸਿੱਖਾਂ ਦਾ ਬੇਤਾਜ ਬਾਦਸ਼ਾਹ ਕਿਹਾ ਜਾਂਦਾ ਸੀਗਾ ਤੇ ਆਪਣੇ ਆਖਰੀ ਸਮੇਂ ਉਹ ਦਿੱਲੀ 'ਚ ਬਿਤਾਏ ਸੀ। ਤੇ ਦਿੱਲੀ ਦੇ ਵਿੱਚ ਅੱਜ ਵੀ ਜਿਹੜਾ VIP area ਨਾ, ਉੱਥੇ ਲਿਖਿਆ ਬਾਬਾ ਖੜਕ ਸਿੰਘ ਮਾਰਗ, ਅੱਜ ਵੀ ਉਹਦੇ ਬੋਰਡ ਲੱਗੇ ਨੇ ਉੱਥੇ। ਉਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਆਉਂਦੇ ਨੇ। ਮਾਸਟਰ ਤਾਰਾ ਸਿੰਘ ਨੇ ਲੰਮਾ ਸਮਾਂ ਸੇਵਾ ਕੀਤੀ, ਇੱਕ ਵੀ ਪੈਸੇ ਦੇ ਰਵਾਦਾਰ ਨਹੀਂ ਗਏ ਤੇ ਸਗੋਂ ਇਹ ਕਹਿੰਦੇ ਸੀ ਪੰਥ ਜੀਵੇ ਮੈਂ ਮਰਾਂ। ਗਿਆਨੀ ਕਰਤਾਰ ਸਿੰਘ ਆਉਂਦੇ ਨੇ। ਗਿਆਨੀ ਕਰਤਾਰ ਸਿੰਘ ਅਜਿਹੇ ਸ਼ਖਸ ਸੀ ਜਿਨ੍ਹਾਂ ਨੂੰ ਸਿੱਖਾਂ ਦਾ ਦਿਮਾਗ ਕਿਹਾ ਜਾਂਦਾ ਸੀ। ਸ਼ਾਦੀ ਉਹਨਾਂ ਕਰਵਾਈ ਨਹੀਂ ਸੀਗੀ, ਇਲੈਕਸ਼ਨ ਲੜਨੀ ਸੀਗੀ। ਆਜ਼ਾਦੀ ਤੋਂ ਪਹਿਲਾਂ ਸੀ ਵੀ ਸਿੱਖਾਂ ਨੂੰ ਸਿੱਖ ਵੋਟ ਪਾਉਂਦੇ ਸੀ, ਮੁਸਲਮਾਨਾਂ ਨੂੰ ਮੁਸਲਮਾਨ ਪਾਉਂਦੇ ਸੀ, ਹਿੰਦੂਆਂ ਨੂੰ ਹਿੰਦੂ ਪਾਉਂਦੇ ਸੀ। ਉਹ ਵੀ ਕ੍ਰਾਈਟੀਰੀਆ ਰੱਖਿਆ ਸੀ ਪੜ੍ਹੇ ਲਿਖਿਆ ਦਾ ਉਹਨਾਂ ਨੇ।
ਜੀ।
ਤੇ ਮਾਸਟਰ ਇਹਨਾਂ ਦੇ ਉੱਤੇ ਜਿਹੜੇ ਹੈਗੇ ਸੀ ਗਿਆਨੀ ਜੀ, ਉਦੋਂ ਸ਼ਰਤ ਇਹ ਹੁੰਦੀ ਸੀ ਵੀ ਜਾਂ ਤੇ ਬੰਦਾ 12ਵੀਂ ਤੱਕ ਪੜ੍ਹਿਆ ਹੋਵੇ, ਐਫਏ ਕੀਤੀ ਹੋਵੇ ਤੇ ਜਾਂ ਉਹਦੀ ਆਪਣੀ ਘੱਟੋ ਘੱਟ 10 ਏਕੜ ਜ਼ਮੀਨ ਹੋਵੇ, ਉਹ ਚੋਣ ਲੜ ਸਕਦਾ ਸੀ। ਤੇ ਗਿਆਨੀ ਜੀ ਸ਼ਾਦੀ ਹੋਈ ਨਹੀਂ ਸੀਗੀ ਤੇ ਇਹਨਾਂ ਦੀ ਪੜ੍ਹੇ ਵੀ ਘੱਟ ਸੀਗੇ ਤੇ ਜ਼ਮੀਨ ਤੇ ਇੱਕ ਮਰਲਾ ਨਹੀਂ ਸੀ ਕੋਈ ਹੈਗੀ ਆਪਣੀ ਹੈਗੀ, ਕਿਰਤੀ ਸਿੱਖ ਸਨ। ਤੇ ਸਰਦਾਰ ਛਾਂਗਾ ਸਿੰਘ, ਜਥੇਦਾਰ ਛਾਂਗਾ ਸਿੰਘ ਜਿਹੜੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਪਿਤਾ ਸੀ, ਉਹਨੇ ਕਿਹਾ ਜੀ ਮੇਰੇ ਕੋਲੋਂ ਜ਼ਮੀਨ ਲੈ ਲਓ ਮਾਸਟਰ ਜੀ ਨਾਲ, ਗਿਆਨੀ ਜੀ ਨਾਂ ਤੇ। ਇੱਕ ਮਰਲਾ ਜ਼ਮੀਨ ਨਹੀਂ ਦਿੰਦਾ। ਉਹਨਾਂ ਦਿਨਾਂ 'ਚ 10 ਏਕੜ ਜ਼ਮੀਨ ਗਿਆਨੀ ਕਰਤਾਰ ਸਿੰਘ ਦੇ ਨਾਂ ਤੇ ਜਥੇਦਾਰ ਛਾਂਗਾ ਸਿੰਘ ਨੇ ਲਵਾਈ ਸੀ। ਇਹ ਸੀ ਸਾਡਾ ਜਥੇਦਾਰ ਦਾ ਕਿਰਦਾਰ।
ਜੀ।
ਤੇ ਗਿਆਨੀ ਕਰਤਾਰ ਸਿੰਘ ਹੋਰੀਂ ਫਿਰ ਉੱਥੋਂ ਚੋਣ ਲੜੇ, ਐਮਐਲਏ ਬਣੇ ਤੇ ਮਿਨਿਸਟਰ ਬਣੇ ਸੀ, ਰੈਵਨਿਊ ਮਿਨਿਸਟਰ ਸ਼ਾਇਦ ਬਣੇ ਸੀ ਮੇਰੇ ਖਿਆਲ। ਤੇ ਆਜ਼ਾਦੀ ਦੀ ਲੜਾਈ ਤੋਂ ਬਾਅਦ ਵੀ ਉਹਨਾਂ ਦੀ ਬਦੌਲਤ ਸਾਡੇ ਜਿਹੜੇ ਲੋਕ ਸੀ ਉਹਨਾਂ ਨੂੰ ਆਪਣੀ ਜ਼ਮੀਨਾਂ ਜਿਹੜੀਆਂ ਕੁਛ ਹੱਦ ਤੱਕ ਠੀਕ ਮਿਲੀਆਂ ਸੀ, ਭਾਵੇਂ ਕਿ ਤੀਜਾ ਹਿੱਸਾ ਮਿਲੀਆਂ ਬਾਹਰ ਨਾਲੋਂ ਸਾਨੂੰ ਇੱਥੇ ਆ ਕੇ। ਅੱਗੇ ਆਉਂਦੇ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਆਪਣੀ ਖਾਸ, ਬੇਸ਼ੱਕ ਮੰਤਰੀ ਬਣਦੀ ਹੋਵੇ, ਮੁੱਖ ਮੰਤਰੀ ਬਣਦੀ ਹੋਵੇ, ਲੇਕਿਨ ਇੱਕ ਨਿੱਕੇ ਪੈਸੇ ਦਾ ਰਵਾਦਾਰ ਨਹੀਂ ਸੀ, ਇੱਕ ਨਿੱਕੇ ਪੈਸੇ ਦਾ। ਇਤਿਹਾਸ ਗਵਾਹ ਵਾ, 27 ਸਾਲ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਕੀਤੀ ਸੀ। ਇੰਨਾ ਸਮਾਂ ਤੇ ਮੇਰੇ ਖਿਆਲ ਕਿ ਰਾਜੇ ਮਹਾਰਾਜੇ ਨਹੀਂ ਰਹੇ ਹੋਣੇ।
ਤੇ ਗਿਆਨੀ ਕਰਤਾਰ ਸਿੰਘ ਵਰਗੇ ਬੰਦੇ ਸੀ, ਉਹ ਵੀ ਅਕਾਲੀ ਦਲ ਛੱਡ ਗਏ ਸੀ, ਇਕੱਲੇ ਮਾਸਟਰ ਤਾਰਾ ਸਿੰਘ ਰਹਿ ਗਏ ਸੀਗੇ, ਜਿਨ੍ਹਾਂ ਅਕਾਲੀ ਦਲ ਨੂੰ ਸੁਰਜੀਤ ਰੱਖਿਆ। ਅਕਾਲੀਆਂ ਨੂੰ ਮੀਟਿੰਗ ਨਹੀਂ ਸੀ ਕਰਨ ਦਿੱਤੀ ਜਾਂਦੀ। ਪ੍ਰਤਾਪ ਸਿੰਘ ਕੈਰੋਂ ਬਕਾਇਦਾ ਤੌਰ ਤੇ ਜੁੱਤੀ ਫਿਰਦਾ ਸੀ ਟਿਕਾ ਕੇ ਇਹਨਾਂ ਨੂੰ। ਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਬਕਾਇਦਾ ਤੌਰ ਤੇ ਇਹਨਾਂ ਦੀ, ਗਿਆਨੀ ਕਰਤਾਰ ਸਿੰਘ ਦੇ ਸਿੱਖਾਂ ਦੇ ਦਿਮਾਗ ਸੀ, ਇਹਨਾਂ ਲੋਕਾਂ ਨੇ ਉਦੋਂ ਕੰਮ ਕੀਤਾ, ਲੇਕਿਨ ਨਹਿਰੂ ਨੇ ਕਿਹਾ ਤਾਂ ਨਾ ਜੀ ਨਾ, ਤੁਹਾਨੂੰ ਪੰਜਾਬੀ ਸੂਬਾ ਨਹੀਂ ਮਿਲ ਸਕਦਾ, ਨਹੀਂ ਤਾਂ ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾ ਸਕਦੀਆਂ। ਕਿ ਉਹ ਵਾਅਦਾ ਕੀਤਾ ਗਿਆ ਸਾਨੂੰ ਇੱਕ ਵੱਖਰਾ ਖਿੱਤਾ ਦਿਆਂਗੇ ਜਿੱਥੇ ਆਜ਼ਾਦਾਨਾ ਤੌਰ ਤੇ ਸਿੱਖ ਰਹਿ ਸਕਣਗੇ, ਆਨੰਦ ਮਾਣ ਸਕਣਗੇ। ਇਹ ਫਿਰ ਸਾਡੇ ਸਿੱਖ ਜਿਹੜੇ ਨੇ ਬਿਲਕੁਲ ਨਿਰਾਸ਼ਾ ਦੇ ਆਲਮ ਜਾਂਦੇ ਨੇ ਡਾਕਟਰ ਭੀਮ ਰਾਓ ਅੰਬੇਦਕਰ। ਉਹਨੇ ਡਾਕਟਰ ਸਾਹਿਬ ਸਾਡੇ ਨਾਲ ਵਾਅਦੇ ਕੀਤੇ ਸੀ ਨਾ, ਤੁਹਾਡੇ ਵਾਅਦੇ ਬਿਲਕੁਲ ਨਹੀਂ ਪੂਰੇ ਹੋਣੇ, ਹਿੰਦੂ ਰਾਸ਼ਟਰ ਬਣਾਉਣ ਦੀ ਤਿਆਰੀ ਹੈ, ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਉਹਨੇ ਕਿਹਾ ਫਿਰ ਕੀ ਕਰੀਏ ਅਸੀਂ? ਉਹਨਾਂ ਨੇ ਫਿਰ ਕਿਹਾ ਸੀ ਤੁਸੀਂ ਭਾਸ਼ਾ ਦੇ ਆਧਾਰ ਤੇ ਸੂਬੇ ਬਣ ਰਹੇ, ਉਹਦੀ ਮੰਗ ਕਰੋ, ਆਪਣਾ ਭਾਸ਼ਾ ਦੇ ਆਧਾਰ ਤੇ ਪੰਜਾਬੀ ਸੂਬਾ ਬਣਾ ਲਓ ਤੇ ਉੱਥੇ ਬਹਿ ਕੇ ਰਾਜ ਕਰੋ ਚੁੱਪ ਕਰਕੇ।
ਜੀ।
ਇਹ ਸਾਡੀ ਸਕੀਮ ਜਿਹੜੀ ਸੀ ਬਕਾਇਦਾ ਤੌਰ ਤੇ ਨਾ ਆਪਣੀ ਨਹੀਂ ਸੀ ਹੈਗੀ, ਇਹਨਾਂ ਨੂੰ ਉਹ ਡਾਕਟਰ ਅੰਬੇਦਕਰ ਨੇ ਕਿਹਾ ਸੀ। ਲੇਕਿਨ ਨਹਿਰੂ ਨੇ ਕਹਿਤਾ ਸੀ ਜੋ ਮਰਜ਼ੀ ਕਰ ਲਓ, ਤੁਹਾਨੂੰ ਮੈਂ ਇਹ ਪੰਜਾਬੀ ਸੂਬਾ ਨਹੀਂ ਦੇਣਾ। ਉਹਦੇ ਮਰਨ ਤੋਂ ਬਾਅਦ ਫਿਰ ਇੰਦਰਾ ਗਾਂਧੀ ਨੇ ਦਿੱਤਾ, ਲਾਲ ਬਹਾਦਰ ਸ਼ਾਸਤਰੀ ਦੀ ਪ੍ਰਪੋਜ਼ਲ ਸੀ, ਉਹਤੋਂ ਬਾਅਦ ਸਾਨੂੰ ਇਹ ਮਿਲਿਆ ਪੰਜਾਬੀ ਸੂਬਾ। ਤੇ ਮਿਲਿਆ ਵੀ ਇਸੇ ਕਰਕੇ ਵੀ ਅੱਜ ਤੱਕ ਪੰਜਾਬ ਦਾ ਕੋਈ ਗੈਰ ਹਿੰਦੂ ਮੁਸਲਮਾਨ ਮੁੱਖ ਮੰਤਰੀ ਨਹੀਂ ਬਣ ਸਕਿਆ, ਸਿੱਖ ਬਣ ਕੇ ਰਹੇ।
ਜੀ।
ਆਪਣਾ ਨਿੱਘ ਮਾਣ ਲਿਓ ਤੁਸੀਂ ਇਹਦੇ ਵਿੱਚ ਹੀ। ਹੁਣ ਪੰਜਾਬੀ ਸੂਬੇ 'ਚ ਨਿੱਘ ਮਾਣੋ। ਤੇ ਪੰਜਾਬੀ ਸੂਬਾ ਜਿੰਨੀ ਕੁ ਮਿਹਨਤ ਨਾਲ ਮਿਲਿਆ, ਜੋ ਮਿਲਿਆ ਸੀ, ਸਾਨੂੰ ਇਹਦੀ ਰਾਖੀ ਕਰਨੀ ਚਾਹੀਦੀ ਹੈ, ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ। ਪਰ ਜਿਸ ਤਰੀਕੇ ਨਾਲ ਅਸੀਂ ਇਹਨੂੰ ਪੰਜਾਬੀ ਸੂਬੇ ਨੂੰ ਬਰਬਾਦ ਕਰਦੇ ਸਾਡੇ ਲੀਡਰ ਹੋਏ ਨੇ,
ਹੂੰ।
ਕਹਿੰਦੇ ਦੇਸ਼ ਭਗਤੀ ਦੀ ਭਾਵਨਾ ਨਹੀਂ ਹੈਗੀ, ਲੁੱਟ ਮਾਰ ਦੀ ਭਾਵਨਾ। ਕਹਿੰਦੇ ਅਸੀਂ ਸੇਵਾ ਕਰਨ ਵਾਸਤੇ ਆਏ, ਸੇਵਾ ਕਰਨ ਵਾਸਤੇ ਨਹੀਂ ਆਏ, ਤੁਸੀਂ ਲੁੱਟਣ ਤੇ ਕੁੱਟਣ ਵਾਸਤੇ ਆਏ।
ਜੀ।
ਸੁਖਬੀਰ ਸਿੰਘ ਬਾਦਲ ਨੇ ਕਹਿਤਾ ਜੀ ਅਸੀਂ ਆਪਣੀ ਰੈਲੀ ਜਿਹੜੀ ਕਰਨੀ ਸੀ ਕਿੱਲੀ ਚਾਹਲਾਂ, ਉਹ ਰੱਦ ਕਰ ਦਿੱਤੀ ਆ।
ਹੂੰ।
ਆਪਣੇ ਵਰਕਰ ਕਹਿ ਦਿੱਤਾ ਵੀ ਤੁਸੀਂ ਆਪਣੇ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਏਰੀਆ ਉਹਨਾਂ ਜਾ ਕੇ ਉਹਨਾਂ ਦੀ ਮਦਦ ਕਰੋ।
ਜੀ।
ਬਿਲਕੁਲ ਕਰਨੀ ਚਾਹੀਦੀ ਹੈ। ਇੱਥੇ ਤੁਸੀਂ ਪੈਸੇ ਦੀ ਮਦਦ ਕਰ ਦਿਓਗੇ, ਰਾਸ਼ਨ ਦੀ ਮਦਦ ਕਰ ਦਿਓਗੇ, ਤੇ ਪੱਕਾ ਹੱਲ ਕੌਣ ਕਰੂ ਇਹਦਾ? ਇਹ ਜਿਹੜੇ ਫਲੱਡ ਆਉਂਦੇ ਨੇ, ਪੱਕੇ ਹੱਲ ਦੀ ਲੋੜ ਆ।
ਹੂੰ।
ਤੁਸੀਂ ਕਰਨਾ ਤੇ ਨਾ ਕਿਸੇ ਕੀਤਾ। ਤੇ ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿੰਦੇ ਨੇ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ ਪੱਕੇ ਹੱਲ ਕਰ ਦਿਆਂਗੇ, ਪੱਕੇ ਅਸੀਂ ਜਿਹੜੇ ਸੀ ਸਭ ਕੁਝ ਪੱਕਾ ਕਰ ਦਿਆਂਗੇ ਅਸੀਂ, ਫਲੱਡ ਆਉਣਗੇ ਨਹੀਂ।
ਇਸ ਕਰਕੇ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਜੋ ਮਰਜ਼ੀ ਕਹੀ ਜਾਓ, ਜੇ ਤੁਸੀਂ 15 ਸਾਲ ਕੁਛ ਨਹੀਂ ਕਰ ਸਕੇ ਤੇ ਹੁਣ ਤੁਸੀਂ ਦੱਸੋ ਕੀ ਕਰੋਗੇ? ਤੇ ਇਹ ਤੇ ਆਂਹਦੇ ਹੁੰਦੇ ਨਾ ਵੀ ਸੁੱਕੀ ਵੜੇ ਪਾਉਣ ਦੀ ਗੱਲ, ਉਹ ਪਕਾਈ ਜਾਓ, ਤੁਹਾਨੂੰ ਕੀ ਫਰਕ ਪੈਂਦਾ?
ਜੀ।
ਤੇ ਜਿਹੜੇ ਲੋਕ ਜਾਂਦੇ, ਅੱਜ ਮੈਂ ਵੇਖ ਰਿਹਾ ਸੀਗਾ, ਹੜ੍ਹ ਪ੍ਰਭਾਵਿਤ ਏਰੀਆ 'ਚ ਸਾਡੇ ਕਾਂਗਰਸ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਜਾਂਦੇ ਗੱਡੀ ਦੇ ਵਿੱਚ ਹੀ, ਅਸੀਂ ਫਲਾਣੇ ਆਏ ਜੀ, ਦੌਰਾ ਕਰਨੇ ਆ ਜੀ, ਲੋਕਾਂ ਦੀ ਮਦਦ ਕਰਨੇ ਆ ਜੀ, ਅਸੀਂ ਵੇਖਣ ਵਾਸਤੇ ਆਏ। ਤੁਹਾਡੇ ਵੇਖਣ ਦੀ ਕੋਈ ਵੱਡੀ ਗੱਲ ਹੈਗੀ ਹੈ? ਸਾਰੀ ਦੁਨੀਆ ਨੂੰ ਪਤਾ ਫਲੱਡ ਆਏ ਨੇ ਪੰਜਾਬ ਦੇ ਵਿੱਚ।
ਜੀ।
ਹਾਂ, ਦਾ ਹੱਲ ਜਿਹੜੀ ਗੱਲ ਅਸੀਂ ਕਹੀ ਆ, ਪਹਿਲਾਂ ਵੀ ਕਹੀ ਵੀ ਬੀਜੇਪੀ ਨੂੰ ਜਿਹਦਾ ਪਿੰਡਾਂ 'ਚ ਕੈਂਪ ਲਾਉਣ ਦੀ ਬਜਾਏ ਅੱਜ ਕੱਲ੍ਹ ਹੜ੍ਹ ਪੀੜਤਾਂ ਦੀ ਮਦਦ ਕਰਨ।
ਬਿਲਕੁਲ।
ਕੇਂਦਰ ਕੋਲ, ਉਹਨਾਂ ਕੋਲ ਕੋਈ ਫੰਡ ਲੈ ਕੇ ਹੜ੍ਹ ਪੀੜਤਾਂ ਵਾਸਤੇ।
ਹੂੰ।
ਹੁਣ ਅੱਖ ਖੁੱਲੀ ਉਹਨਾਂ ਦੀ, ਉਹ ਤੁਰੇ ਨੇ ਇਸ ਪਾਸੇ ਵੀ ਜਿਹੜੇ ਪੀੜਤ ਨੇ ਉਹਨਾਂ ਦੀ ਸਾਡੀ ਮਦਦ ਕਰਨੀ ਚਾਹੀਦੀ ਹੈ। ਅਸੀਂ ਕੇਂਦਰ ਕੋਲ ਜਾ ਕੇ ਮੰਗ ਕਰਾਂਗੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਮੁੱਖ ਮੰਤਰੀ ਸਾਹਿਬ ਤਾਮਿਲਨਾਡੂ ਗਏ ਸੀਗੇ, 2 ਕੁ ਦਿਨ ਵਰਜੀਆਂ ਵੁਰਜੀਆਂ ਖਾ ਕੇ ਆ ਗਏ ਨੇ, ਸਮੇਤ ਪਰਿਵਾਰ ਗਏ ਸੀਗੇ। ਤੇ ਅੱਜ ਕਹਿੰਦੇ ਗੁਰਦਾਸਪੁਰ ਏਰੀਏ 'ਚ ਗਏ ਨੇ।
ਜੀ।
ਤੇ ਗੁਰਦਾਸਪੁਰ ਏਰੀਏ 'ਚ ਹੜ੍ਹਾਂ ਦਾ ਜਾਇਜ਼ਾ ਲੈ ਰਹੇ ਨੇ। ਮੁੱਖ ਮੰਤਰੀ ਸਾਹਿਬ, ਤੁਸੀਂ ਚੰਡੀਗੜ੍ਹ ਬੈਠੋ, ਤੁਹਾਡੇ ਜਾਇਜ਼ਾ ਲੈਣ ਦੀ ਕੋਈ ਲੋੜ ਨਹੀਂ। ਜਿਹੜੇ ਕੰਮ ਮਾੜੇ ਮੋਟੇ ਚੱਲਦੇ ਨੂੰ ਵੀ ਬੰਦ ਹੋਏ, ਤੁਹਾਡੇ ਆਲੇ ਬੰਦ ਹੋ ਜਾਂਦੇ। ਸਾਰੀ ਸਰਕਾਰੀ ਮਸ਼ੀਨਰੀ ਤੁਹਾਡੇ ਦੁਆਲੇ ਹੋ ਜਾਂਦੀ ਹੈ। ਜਿਹੜੇ ਅਸਲੀ ਪੀੜਤ ਲੋਕ ਉਹ ਤੁਹਾਡੇ ਤੱਕ ਪਹੁੰਚਣ, ਉਹਨਾਂ ਨੂੰ ਤੁਹਾਡੇ ਤੱਕ ਪਹੁੰਚਣ ਨਹੀਂ ਦਿੱਤਾ ਜਾਂਦਾ।
ਹੂੰ।
ਜਾਂ ਤਾਂ ਤੁਸੀਂ ਦੋ ਚਾਰ ਗਨਮੈਨ, ਵੱਖਰੀ ਗੱਲ ਆ, ਤੁਸੀਂ ਤੇ ਫੌਜ ਨਾਲ ਲੈ ਕੇ ਤੁਰੇ ਫਿਰਦੇ ਹੋ, 100-100 ਗੱਡੀ ਨਾਲ ਲੈ ਕੇ ਤੁਰੇ ਫਿਰਦੇ ਹੋ ਤੁਸੀਂ, ਕੀ ਲੋੜ ਤੁਹਾਡੀ ਇੱਥੇ ਹੋਣ ਦੀ? ਜਾਓ ਜਾ ਕੇ ਚੰਡੀਗੜ੍ਹ ਬੈਠੋ ਤੁਸੀਂ, ਉੱਥੋਂ ਸਾਰਾ ਕੰਮ ਮੋਨੀਟਰ ਕਰੋ। ਅੱਜ ਕੱਲ੍ਹ ਦੇ ਸਿਸਟਮ ਬੜੇ ਆ ਗਏ ਨੇ, ਵਾਇਰਲੈਸ ਤੋਂ ਇਲਾਵਾ ਮੋਬਾਈਲ ਫੋਨ ਹੈਗੇ ਤੁਹਾਡੇ ਕੋਲ, ਕਿਹੜੀ ਚੀਜ਼ ਨਹੀਂ ਹੈਗੀ ਤੁਹਾਡੇ ਕੋਲ? ਇਸ ਕਰਕੇ ਇਹ ਕੋਈ ਵੀ ਪਾਰਟੀ ਸੁਹਿਰਦ ਨਹੀਂ। ਚਾਹੀਦਾ ਇਹ ਆ ਵੀ ਹੜ੍ਹਾਂ ਦੇ ਪੱਕੇ ਪ੍ਰਬੰਧ ਕੀਤੇ ਜਾਣ, ਨਾ ਉਹ ਕਿਸੇ ਨੇ ਕੀਤੇ ਆ ਨਾ ਕਰਨੇ ਆ।
ਜੀ।
ਹੀਨ ਡੈਮ ਬਣਿਆ, ਇਹਨੂੰ ਅੱਜ ਕੱਲ੍ਹ ਮਹਾਰਾਜਾ ਰਣਜੀਤ ਸਿੰਘ ਡੈਮ ਕਹਿੰਦੇ ਅਸੀਂ। ਜਦੋਂ ਉਹ ਬਣਿਆ, ਉਹ ਲੀਕ ਕਰ ਗਿਆ, ਨਹੀਂ ਬੰਦ ਹੋਈ ਲੀਕ। ਫਿਰ ਉਹ ਬਕਾਇਦਾ ਤੌਰ ਤੇ ਕੇਪੀਐਸ ਦੇ ਗਿੱਲ ਦੇ ਫਾਦਰ ਜਿਹੜੇ ਜੀ ਚੀਫ ਰਿਟਾਇਰ ਹੋਏ ਸੀ, ਬੜੇ ਐਕਸਪਰਟ ਸਨ, ਉਹਨਾਂ ਨੂੰ ਭੇਜਿਆ ਉੱਥੇ। ਉਹਨਾਂ ਨੇ ਫਿਰ ਦੱਸਿਆ ਵੀ ਲੀਕੇਜ ਬੰਦ ਕਿਵੇਂ ਹੋਣੀ ਤੁਹਾਡੀ। ਮਤਲਬ ਡੈਮ ਨਵਾਂ ਬਣਿਆ ਵਾ, ਭਾਖੜਾ ਡੈਮ ਬਣਿਆ, ਅੱਜ ਤੱਕ ਲੀਕ ਨਹੀਂ ਕੀਤਾ, ਅੱਜ ਤੱਕ।
ਜੀ।
ਤੇ ਭਾਖੜਾ ਡੈਮ ਨੂੰ ਜਿਹਨੇ ਡਿਜ਼ਾਈਨ ਕੀਤਾ ਸੀ, ਜਿਹਨੇ ਬਣਾਇਆ ਸੀ, ਉਹ ਬੰਦਾ ਕਿੰਨਾ ਸੀ? 8 ਪੜ੍ਹਿਆ ਸੀਗਾ, ਕੋਈ ਇੰਜੀਨੀਅਰਿੰਗ ਨਹੀਂ ਕੀਤੀ ਉਹਨੇ, ਤਜਰਬਾ ਹੀ ਇੰਨਾ ਉਹਦਾ ਹੈਗਾ ਸੀ।
ਇਸ ਕਰਕੇ ਉਹ ਅੰਗਰੇਜ਼ ਸੀਗਾ, ਲੇਕਿਨ ਇੱਥੇ ਅਸੀਂ ਡੈਮ ਬਣਾਇਆ, ਉਹ ਲੀਕ ਕਰ ਗਿਆ। ਲੀਕ ਕਰਨ ਤੋਂ ਬਾਅਦ ਭਾਦੀ ਬਣ ਗਈ। ਹੁਣ ਕਰੀਏ ਤੇ ਕਰੀਏ ਕੀ ਅਸੀਂ? ਫਿਰ ਕੇਪੀਐਸ ਗਿੱਲ ਦੇ ਫਾਦਰ ਨੇ ਜਾ ਕੇ ਦੱਸਿਆ ਵੀ ਇਹ ਮਟੀਰੀਅਲ ਯੂਜ਼ ਕਰੋ ਤੇ ਇੱਥੇ ਆਹ ਲਾਓ ਤੇ ਫਿਰ ਇਹ ਬੰਦ ਹੋ ਜਾਊਗਾ। ਉਹ ਫਿਰ ਬੰਦ ਹੋਇਆ। ਹੁਣ ਥੀਮ ਦਾ ਤਾਂ ਪਾਣੀ ਤੇ ਕਿਤੇ ਆਉਣਾ ਹੀ ਹੈ ਨਾ, ਉਹ ਮੁੜ ਕੇ ਸ਼ਾਹਪੁਰ ਕੰਡੀ ਆਉਂਦਾ।
ਹੂੰ।
ਸ਼ਾਹਪੁਰ ਕੰਡੀ ਦੀ ਬਰਾਜ ਬਣਾ ਕੇ ਬਕਾਇਦਾ ਤੌਰ ਤੇ ਉੱਥੋਂ ਨਹਿਰਾਂ ਕੱਢਣ ਦੀ ਗੱਲ ਸੀ, 1977 ਦੀ ਗੱਲ, ਅੱਜ ਤੱਕ ਕੋਈ ਨਹਿਰਾਂ ਨੂਰਾਂ ਦੀ ਕਿਤੇ ਗੱਲ ਦਿਖਾਈ ਨਹੀਂ ਦਿੰਦੀ। ਜੇ ਉਹ ਪਾਣੀ ਅਸੀਂ ਨਹਿਰਾਂ 'ਚ ਪਾਇਆ ਹੋਵੇ, ਨਹਿਰਾਂ ਤੋਂ ਅਗਾਂਹ ਜਿਹੜੀ ਧਰਤੀ ਸਾਡੀ ਹੈਗੀ ਉੱਧਰ ਭੇਜਿਆ ਹੋਵੇ ਅਸੀਂ, ਜਿੱਥੇ ਨਹੀਂ ਪਾਣੀ ਚੜ੍ਹਦਾ ਕੋਈ ਉੱਧਰ ਹੀ ਭੇਜ ਸਕਦੇ ਹਾਂ।
ਜੀ।
ਮੱਧ ਪ੍ਰਦੇਸ਼ ਨੇ, ਰਾਜਸਥਾਨ ਨੇ, ਮਹਾਰਾਸ਼ਟਰ ਨੇ ਕੰਮ ਕੀਤੇ। ਇਸ ਵੇਲੇ ਤੁਹਾਨੂੰ ਪਤਾ ਹੋਏਗਾ ਗੁਰਦਾਸਪੁਰ 'ਚ ਨਵੋਦਿਆ ਸਕੂਲ ਹੈ ਇੱਕ।
ਜੀ।
ਨਵੋਦਿਆ ਸਕੂਲ ਦੇ ਬੱਚੇ ਪੜ੍ਹਦੇ ਨੇ, ਬੱਚੇ 240 ਅਜੇ ਵੀ ਫਸੇ ਪਏ ਨੇ ਨਵੋਦਿਆ ਸਕੂਲ, ਕੋਠੇ ਦੀ ਛੱਤ, ਸਕੂਲ ਦੀ ਛੱਤ ਤੇ ਬੈਠੇ ਨੇ ਉਹ।
ਹੂੰ।
ਲੋਕ ਆਪਣੇ ਲੈਵਲ ਤੇ ਸਰਕਾਰੀ ਸਹਾਇਤਾ ਤੇ ਹੈਗੀ, ਕਿਸ਼ਤੀ ਇੱਕ ਹੈਗੀ ਜੀ, 6 ਬੱਚੇ ਹੁੰਦੇ ਇੱਕ ਵਾਰੀ ਬਸ। ਜੇ 6 ਬੱਚੇ ਇੱਕ ਵਾਰੀ ਆਉਂਦੇ ਤੇ ਕਿੰਨਾ ਟਾਈਮ ਲੱਗੂ? ਸਾਰੀ ਰਾਤ, ਸਾਰੀ ਰਾਤ ਬੱਚੇ ਬਹਿਣਗੇ ਉੱਤੇ ਉੱਥੇ।
ਜੀ।
ਪਹਿਲੀ ਗੱਲ ਤੇ ਲਾਈਟ ਹੋ ਗਿਆ ਸੀਗਾ, ਤੁਹਾਨੂੰ ਬੱਚਿਆਂ ਦੇ ਮਾਪਿਆਂ ਨੂੰ ਬੁਲਾ ਕੇ ਹੈਂਡਵਰਕ ਨਹੀਂ ਕਿ ਬੱਚੇ ਨੂੰ ਆਪਣੇ ਘਰੋਂ ਘਰੀ ਲੈ ਜਾਓ ਤੁਸੀਂ। ਬੱਚਿਆਂ ਨੂੰ ਬਚਾਉਣ ਵਾਸਤੇ ਲੋਕ ਸਾਹਮਣੇ ਆਏ ਆ, ਲੋਕ ਲੱਗ ਪਏ ਨੇ ਕੱਢਣ ਵਾਸਤੇ ਵੀ ਚਲੋ ਅਸੀਂ ਨਾਲ ਚੱਲਦੇ ਹਾਂ, ਅਸੀਂ ਕੱਢ ਕੇ ਲੈ ਕੇ ਆਉਂਦੇ ਹਾਂ।
ਜੀ।
ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਸਰਕਾਰੀ ਹੈਲੀਕਾਪਟਰ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਉਹ ਕਿੰਨਾ ਯੂਜ਼ ਕਰ ਲਓਗੇ ਤੁਸੀਂ?
ਹੂੰ।
ਗੱਲ ਤੇ ਇਹ ਵੀ ਇਹ ਹੜ੍ਹਾਂ ਦਾ ਪੱਕਾ ਪ੍ਰਬੰਧ ਕੀਤਾ ਜਾਵੇ। ਸਾਡੀ 1,20,000 ਏਕੜ ਜ਼ਮੀਨ ਜਿਹੜੀ ਹੈ ਅੱਜ ਬਰਬਾਦ, ਫਸਲ ਬਰਬਾਦ ਹੋ ਚੁੱਕੀ ਹੈ। ਤੇ ਮੈਨੂੰ ਨਹੀਂ ਉਮੀਦ ਵੀ ਅੱਜ ਜਿਹੜਾ ਟੀਚਾ ਰੱਖਿਆ ਨਾ ਝੋਨੇ ਦਾ ਪੂਰਾ ਕਰ ਸਕਣ। ਤੇ ਸਰਕਾਰ ਦੇ ਖਾਤੇ 'ਚ ਮੈਨੂੰ ਨਹੀਂ ਉਮੀਦ ਵੀ ਇੱਕ ਵੀ ਬੋਰੀ ਐਤਕੀ ਝੋਨੇ ਦੀ ਆਵੇ, ਸਾਰੀ ਜਿਹੜੀ ਇਹ ਪ੍ਰਾਈਵੇਟ ਜਿਹੜੀਆਂ ਏਜੰਸੀਆਂ ਖਰੀਦਣਗੀਆਂ ਇੱਥੋਂ।
ਜੀ।
ਸਰਕਾਰ ਠੁੱਟ ਰਹੇਗੀ ਜੀ।
ਬਿਲਕੁਲ, ਹੜ੍ਹਾਂ ਦੀ ਲਪੇਟ ਦੇ ਵਿੱਚ ਕਾਫੀ ਪੰਜਾਬ ਦੇ ਪਿੰਡ ਆ ਚੁੱਕੇ ਨੇ। ਲੋਕੀ ਉਡੀਕ ਰਹੇ ਸੀ ਕਿ ਕਦੋਂ ਸਰਕਾਰ ਉਹਨਾਂ ਦੀ ਬਾਂਹ ਫੜੇ, ਤੇ ਜੇ ਸਰਕਾਰ ਨੇ ਹੁਣ ਜਾਇਜ਼ਾ ਹੀ ਲੈਣਾ ਸ਼ੁਰੂ ਕੀਤਾ, ਸਿਰਫ ਪੱਕੇ ਪ੍ਰਬੰਧ ਹੁੰਦੇ ਨੇ ਜਿਵੇਂ ਤੁਸੀਂ ਕਿਹਾ ਕਿ ਹੁੰਦੇ ਜਾਂ ਨਹੀਂ ਹੁੰਦੇ, ਇਹ ਤਾਂ ਹੁਣ ਦੇਖਣਾ ਹੋਵੇਗਾ ਕਿ ਉਹਨਾਂ ਦਿਨਾਂ ਨੂੰ ਕੀ ਕਰਦੀ ਹੈ ਪੰਜਾਬ ਸਰਕਾਰ। ਹਰ ਵਾਰੀ ਜਾਇਜ਼ਾ ਲੈ ਹਰ ਸਰਕਾਰ ਜਾਂਦੀ ਹੈ, ਜਾਇਜ਼ਾ ਲੈਂਦੇ ਨੇ, ਮੰਤਰੀ ਆ ਜਾਂਦੇ ਨੇ, ਮੁਆਵਜ਼ਾ ਵੀ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ, ਮੰਗ ਕਰਦੇ ਰਹਿ ਜਾਂਦੇ ਨੇ ਲੋਕੀ। ਬਾਕੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰ ਲਈਏ ਤੇ ਉਹਨਾਂ ਦੇ ਵੀ ਮਾਮਲੇ 'ਚ ਦੇਖਦੇ ਹਾਂ ਕਿ ਕੀ ਕੁਝ ਹੁੰਦਾ ਹੈ, ਕਿ ਜਦਰ ਕੁਲਦੀਪ ਸਿੰਘ ਗੜਗੱਜ ਉਸ ਸ਼ਿਕਾਇਤ ਦੇ ਉੱਤੇ ਕੋਈ ਗੱਲ ਕਰਦੇ ਨੇ ਜਦੋਂ ਇਕੱਤਰਤਾ ਹੁੰਦੀ ਹੈ ਜਾਂ ਨਹੀਂ ਹੁੰਦੀ। ਪਰ ਸਰ, ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੁਣ ਆਉਂਦੇ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਉਹਨਾਂ ਦੇ ਵਕੀਲ ਗਏ ਜੇਲ੍ਹ ਦੇ ਵਿੱਚ, ਨਾਭਾ ਜੇਲ੍ਹ ਦੇ ਵਿੱਚ ਕਰੀਬ 1 ਘੰਟੇ ਮੁਲਾਕਾਤ ਹੋਈ। ਬਾਹਰ ਆ ਕੇ ਉਹਨਾਂ ਨੇ ਕੁਝ ਖਦਸ਼ੇ ਜਤਾਏ ਨੇ। ਕੀ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਅੱਗੇ ਹੀ ਘਿਰੇ ਹੋਏ ਨੇ, ਮੁਸ਼ਕਲਾਂ ਵਧੀਆਂ ਨੇ, ਹੋਰ ਉਹਨਾਂ ਦਿਨਾਂ ਨੂੰ ਬਿਕਰਮ ਸਿੰਘ ਮਜੀਠੀਆ ਘਿਰੇ ਹੋਏ ਨਜ਼ਰ ਆ ਸਕਦੇ ਨੇ?
ਵੇਖੋ, ਬਿਕਰਮ ਸਿੰਘ ਮਜੀਠੀਆ ਗਲਤ ਗੱਡੀ ਚੜ੍ਹ ਗਏ। ਸਰਕਾਰ ਹੈ ਨਹੀਂ ਸੀਗੀ, ਚਾਹੀਦਾ ਸੀ ਪੈਸੰਜਰ ਤੇ ਬਹਿ ਕੇ ਗੁਜ਼ਾਰਾ ਗੁਜ਼ਰਾ ਕਰ ਲੈਂਦੇ ਗੱਡੀ ਤੇ ਆਪਣੀ, ਇਹ ਚੱਲ ਕੇ ਮੇਲ ਗੱਡੀ ਦੇ ਉੱਤੇ, ਉਹਦੀ ਸਪੀਡ ਜ਼ਿਆਦਾ ਸੀਗੀ ਤੇ ਹੁਣ ਬੂਹੇ 'ਚ ਲਟਕੇ ਫਿਰਦੇ ਨੇ। ਤੇ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤਾ ਦਿੰਦੇ ਸੀ ਨਾ, ਭੰਤਿਆ ਜੋ ਕਰਨਾ ਕਰ ਲਾ, ਮੈਂ ਕਰ ਲਾ। ਉਹਦੀ ਧੀ ਤੇ ਟਿੱਪਣੀ ਕੀਤੀ, ਉਹਦੇ ਪਰਿਵਾਰ ਤੇ ਟਿੱਪਣੀ ਕੀਤੀ, ਚੁੱਪ ਰਿਹਾ। ਤੇ ਜਦੋਂ ਉਹਦੀ ਸਰਕਾਰ ਤੇ ਟਿੱਪਣੀ ਕੀਤੀ, ਉਹਦੇ ਕਿਰਦਾਰ ਤੇ ਟਿੱਪਣੀ ਕੀਤੀ, ਫਿਰ ਉਹਨੇ ਕਿਹਾ ਚੰਗਾ ਵੀ ਹੁਣ ਤੈਨੂੰ ਮੈਂ ਦੱਸਦਾ ਕੀ ਬਾਤ ਹੋ ਗਈ। ਤੇ ਵਿਜੀਲੈਂਸ ਨੇ ਕਾਰਵਾਈ ਕੋਈ ਨਵੀਂ ਨਹੀਂ ਕੀਤੀ। ਵਿਜੀਲੈਂਸ ਪਿਛਲੇ ਘੱਟੋ ਘੱਟ 6 ਮਹੀਨੇ ਤੋਂ ਸਾਰੇ ਡਾਕੂਮੈਂਟਸ ਇਕੱਠੇ ਕਰ ਰਹੀ ਸੀ, ਡਿਊਟੀ ਲੱਗੀ ਸੀ, ਸਭ ਇਕੱਠਾ ਕਰੋ ਤੁਸੀਂ।
ਜੀ।
6 ਮਹੀਨੇ ਦੇ ਬਾਅਦ ਡਾਕੂਮੈਂਟਸ ਤਿਆਰੀ ਕਰਨ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਇਹ ਮਤ ਸੋਚੇ ਮੇਰੀ ਵੀ ਜਿਹੜੀ ਕਾਰਵਾਈ ਕੀਤੀ ਗਈ ਹੈ। ਤੇ ਫਿਰ BikramMajithia ਦੇ ਸੈੱਲ ਉੱਥੇ ਹੈਗੇ ਸੀਗੇ ਤੇ BikramMajithia ਨੇ ਪਹਿਲਾਂ ਕਹਿਣਾ ਸ਼ੁਰੂ ਕਰਤਾ ਸੀ ਮੇਰੀ ਗ੍ਰਿਫਤਾਰੀ ਕਿਸੇ ਵੇਲੇ ਵੀ ਹੋ ਸਕਦੀ ਹੈ। ਜਿੱਦਣ ਗ੍ਰਿਫਤਾਰੀ ਹੋਣੀ ਸੀ, BikramMajithia ਨੂੰ ਫਿਰ ਫੋਨ ਆ ਗਿਆ ਸੀ ਤੇਰੀ ਗ੍ਰਿਫਤਾਰੀ ਹੈਗੀ। ਤੇ BikramMajithia ਨੇ ਆਪਣੇ ਘਰ ਆਪਣੇ ਸਿਪਾਹ ਸਾਲਾਰ ਬੁਲਾ ਲਏ ਸੀ ਫੋਨ ਦੇ ਉੱਤੇ, ਤੁਸੀਂ ਆ ਜਾਓ ਇੱਥੇ ਵੀ, ਜਿਨ੍ਹਾਂ ਨੇ ਵਿਜੀਲੈਂਸ ਨੂੰ ਧੱਕੇ ਧੁੱਕੇ ਵੀ ਮਾਰੇ, ਕਾਫੀ ਕੁਝ ਹੋਇਆ ਉੱਥੇ, ਉਹਨਾਂ ਮੁਕੱਦਮੇ ਦਰਜ ਹੋਏ ਨੇ।
ਜੀ।
ਤੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ ਤੋਂ ਸ਼ੁਰੂ ਤੋਂ ਕਹਿੰਦੇ ਨੇ ਬਿਲਕੁਲ ਬੋਗਸ ਕੇਸ ਨੇ, ਝੂਠੇ ਕੇਸ ਨਹੀਂ, ਕੱਖ ਨਹੀਂ ਲੱਭਾ, ਕੁਝ ਨਹੀਂ ਹੈਗਾ ਜੀ, 540 ਕਰੋੜ ਕੋਈ ਨਹੀਂ ਹੈਗੇ।
ਹੂੰ।
ਤੇ ਕਲੇਰ ਸਾਹਿਬ ਦੀ 540 ਕਰੋੜ ਦੀ ਗੱਲ ਕਰਦੇ, ਕਹਿੰਦੇ 700 ਕਰੋੜ ਦਾ ਚਲਾਨ ਪੇਸ਼ ਕਰਤਾ,
ਜੀ।
400 ਬੈਂਕਾਂ ਦੀਆਂ ਸਟੇਟਮੈਂਟਾਂ ਨਾਲ ਲਾਤੀਆਂ ਨੇ, 200 ਗਵਾਹ ਬਣਾ ਲਏ ਨੇ, 59 ਦਿਨਾਂ ਬਾਅਦ ਚਲਾਨ ਪੇਸ਼ ਕੀਤਾ ਵਾ। ਤੇ ਜੇ ਤੁਸੀਂ ਫੇਰ ਵੀ ਕਹਿੰਦੇ ਵੀ ਜੇ ਕੁਛ ਨਹੀਂ ਹੈਗਾ, ਤੇ ਇਹਦਾ ਮਤਲਬ ਤੁਹਾਨੂੰ ਕੋਈ ਫੋਬੀਆ ਕੋਈ ਹੋਰ ਹੀ ਹੋਇਆ ਲੱਗਦਾ। ਹਾਂ, ਇੱਕ ਗੱਲ ਜ਼ਰੂਰ ਕੀਤੀ ਉਹਨਾਂ ਨੇ, ਉਹਨਾਂ ਕਿਹਾ ਵੀ ਸਰਕਾਰ ਬਿਕਰਮ ਸਿੰਘ ਮਜੀਠੀਆ ਤੇ ਕੇਸ ਤੇ ਕੇਸ ਦਰਜ ਕਰ ਰਹੀ ਹੈ। ਉਹ ਇਸ ਕਰਕੇ ਕਰ ਰਹੀ ਹੈ ਵੀ BikramMajithia ਬਾਹਰ ਨਾ ਆ ਸਕੇ, ਅਸੀਂ ਆਪਣੀ ਪਟੀਸ਼ਨ ਜਿਹੜੀ ਪਾਈ ਸੀ ਇਹਨਾਂ ਦੇ ਰਿਮਾਂਡ ਨੂੰ ਲੈ ਕੇ ਉਹ ਅਸੀਂ ਵਾਪਸ ਲੈ ਲਈਏ।
ਜੀ।
ਅਗਲੀ ਪਟੀਸ਼ਨ ਫਿਰ ਪਾ ਰਹੇ ਹਾਂ ਜਿਹਦੇ ਵਿੱਚ ਅਸੀਂ ਬੇਲ ਵੀ ਅਪਲਾਈ ਕਰਾਂਗੇ ਬਕਾਇਦਾ ਤੌਰ ਤੇ, ਤੇ ਉਹ ਕੇਸ ਦੀ ਜਿਹੜੀ ਆ ਉਹਨੂੰ ਖਾਰਜ ਕਰਨ ਦੀ ਵੀ ਗੱਲ ਕੀਤੀ ਜਾਊਗੀ ਤੇ ਨਾਲ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਲਵਾਂਗੇ ਅਸੀਂ। ਤੇ ਉਹਨਾਂ ਵੀ ਸ਼ੰਕਾ ਪ੍ਰਗਟ ਕੀਤਾ ਵੀ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਰੱਖਣ ਦੇ ਵਾਸਤੇ ਉਹਨਾਂ ਤੇ ਹੋਰ ਵੀ ਕੇਸ ਦਰਜ ਕੀਤੇ ਜਾ ਸਕਦੇ ਨੇ।
ਜੇ ਹੋਰ ਤੇ ਕੇਸ ਦਰਜ ਕੀਤੇ ਤੇ ਫਿਰ ਬਿਕਰਮ ਸਿੰਘ ਮਜੀਠੀਆ ਨੂੰ ਮਤਲਬ ਵੀ ਉਹਨੂੰ ਬਾਹਰ ਨਹੀਂ ਆਉਣ ਦੇਣਾ ਇਹਨਾਂ ਦੇ ਸਰਕਾਰ ਨੇ। ਪਤਾ ਹੋਏਗਾ ਭਾਰਤ ਭੂਸ਼ਣ ਆਸ਼ੂ ਜਿਹੜੇ ਸਾਬਕਾ ਮੰਤਰੀ ਰਹੇ ਨੇ, ਖੁਰਾਕ ਮੰਤਰੀ ਰਹੇ ਨੇ ਪੰਜਾਬ ਦੇ ਕਾਂਗਰਸ ਸਰਕਾਰ ਦੇ ਟਾਈਮ ਦੇ ਵਿੱਚ, ਤੇ ਭਾਰਤ ਭੂਸ਼ਣ ਆਸ਼ੂ ਦੀ ਜਿਹੜੀ FIR ਕੀਤੀ ਸੀ ਉਹ ਹਾਈ ਕੋਰਟ ਨੇ ਕੁਐਸ਼ ਕਰਤੀ ਤੇ ਸੁਪਰੀਮ ਜਿਹੜੀ ਸਾਡੀ ਸਰਕਾਰ ਉਹ ਸੁਪਰੀਮ ਕੋਰਟ ਪੁੱਜ ਗਈ।
ਜੀ।
ਹਾਈ ਕੋਰਟ ਫੈਸਲੇ ਨੂੰ ਚੈਲੰਜ ਕੀਤਾ, ਹੁਣ ਕਿੱਦਾਂ ਕਿ ਚੈਲੰਜ ਕੀਤਾ, ਕਿਵੇਂ ਕੀਤਾ ਇਹ ਨਹੀਂ ਪਤਾ, ਉੱਥੋਂ ਵੀ ਰਾਹਤ ਮਿਲਦੀ ਕਿ ਨਹੀਂ ਮਿਲਦੀ ਸਰਕਾਰ ਨੂੰ। ਲੇਕਿਨ ਹਾਲ ਦੀ ਘੜੀ ਫਿਰ ਇੱਕ ਵਾਰੀ ਆਸ਼ੂ ਨੂੰ ਚਿੰਤਾ ਚ ਪਾਤਾ ਪਈ ਜੇਲ੍ਹ ਕੱਟਣੀ ਬੜੀ ਔਖੀ ਹੈ। ਤੇ ਮਜੀਠੀਆ ਦੀ ਅਜੇ ਤੱਕ ਤੇ ਗੱਲ ਕੋਈ ਮੰਨੀ ਨਹੀਂ ਗਈ, ਅਗਾਂਹ ਮੰਨੀ ਜਾਂਦੀ ਇਹ ਨਹੀਂ ਪਤਾ, ਲੇਕਿਨ ਜਿਹੜੀ ਸ਼ੰਕਾ ਜ਼ਾਹਰ ਕੀਤੀ ਉਹਨਾਂ ਦੇ ਵਕੀਲ ਨੇ ਉਹ ਬੜੀ ਚਿੰਤਾ ਵਾਲੀ ਵੀ ਇੱਕ ਕੇਸ ਉਹਨਾਂ ਤੇ ਹੋਰ ਵੀ ਕੇਸ ਦਰਜ ਹੋ ਸਕਦੇ ਨੇ। ਜੀ।
ਜੀ, ਦੇਖਦੇ ਹਾਂ ਕੀ ਹੁੰਦਾ ਹੈ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਹੀ ਰਹੀਆਂ ਨੇ, ਹੁਣ ਤੱਕ ਉਹਨਾਂ ਨੂੰ ਕੋਈ ਰਾਹਤ ਤੇ ਮਿਲੀ ਨਹੀਂ ਹੈ। ਦੇਖਦੇ ਹਾਂ। ਪਰ ਸਭ ਹਰਜਿੰਦਰ ਸਿੰਘ ਦਾ ਮਾਮਲਾ ਵੀ ਕਾਫੀ ਭਖਿਆ ਹੋਇਆ। ਫਲੋਰੀਡਾ 'ਚ ਜੋ ਐਕਸੀਡੈਂਟ ਹੋਇਆ ਉਸ ਨੂੰ ਲੈ ਕੇ ਕਾਫੀ ਲੋਕਾਂ ਨੇ ਆਵਾਜ਼ ਚੁੱਕੀ ਹੈ ਤੇ ਗੁਰਪਤਵੰਤ ਸਿੰਘ ਪੰਨੂ ਜੋ ਕਿ SFJ ਦੇ ਮੁਖੀ ਨੇ, ਉਹ ਵੀ ਉਹਨਾਂ ਦੇ ਨਾਲ ਜੇਲ੍ਹ 'ਚ ਮੁਲਾਕਾਤ ਕਰਨ ਪਹੁੰਚੇ ਨੇ ਤੇ ਉਹਨਾਂ ਨੇ ਕਿਹਾ ਕਿ ਹਰਜਿੰਦਰ ਸਿੰਘ ਇਸ ਵੇਲੇ ਮੈਂਟਲੀ ਕਾਫੀ ਡਿਸਟਰਬਡ ਹੈ।
ਰਿਹਾਨਾ ਜਾਫਰੀ ਈਰਾਨ ਦੀ ਇੱਕ ਕੁੜੀ ਸੀ, ਉਹ ਇੱਕ ਆਫਿਸ 'ਚ ਕੰਮ ਕਰਦੀ ਸੀ। ਉਸ ਆਫਿਸ ਦੇ ਵਿੱਚ ਇੱਕ CID inspector ਹੁੰਦਾ ਸੀ ਤੇ ਰਿਹਾਨਾ ਦਾ ਦੋਸ਼ ਆ ਵੀ ਉਹ ਮੇਰੀ ਇੱਜ਼ਤ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਮੈਂ ਉੱਤੇ ਅਟੈਕ ਕੀਤਾ ਬਰਾਬਰ। ਉਹ ਅਟੈਕ ਉਹਦੇ ਕੋਲ ਕੋਈ ਤਿੱਖੀ ਚੀਜ਼ ਸੀ, ਉਹਨੇ ਮਾਰੀ, ਉਹ ਬਾਂਹ ਦੇ ਵਿੱਚ ਕਿਤੇ ਵੱਜ ਗਈ ਤੇ ਬਾਂਹ ਤੇ ਜਿਹੜੇ ਇੰਨਾ ਕੁ ਲਹੂ ਨਿਕਲਿਆ ਕਿ ਉਹਦੀ ਮੌਤ ਹੋ ਗਈ।
ਜੀ।
ਉਹਦੀ ਮੌਤ ਤੋਂ ਬਾਅਦ ਜਾਫਰੀ ਦੀ ਗ੍ਰਿਫਤਾਰੀ ਹੋ ਜਾਂਦੀ ਆ, ਉਹਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਆ। ਸੁਪਰੀਮ ਕੋਰਟ ਤੱਕ ਉਹਦੀ ਫਾਂਸੀ ਸਜ਼ਾ ਬਾਹਰ ਜਾਂਦੀ, ਰਾਸ਼ਟਰਪਤੀ ਵੀ ਉਹ ਨਹੀਂ ਮਾਫ ਕਰਦਾ। ਦੁਨੀਆ ਭਰ ਦੀਆਂ ਬਕਾਇਦਾ ਤੌਰ ਤੇ ਹਿਊਮਨ ਰਾਈਟਸ ਜਥੇਬੰਦੀਆਂ ਨੇ ਅਪੀਲਾਂ ਕੀਤੀਆਂ, ਦਲੀਲਾਂ ਦਿੱਤੀਆਂ ਵੀ ਤੁਸੀਂ ਇਹਦੀ ਘੱਟੋ ਘੱਟ ਲੇਡੀ ਆ, ਇਹਦੀ ਫਾਂਸੀ ਮਤ ਕਰ ਦਿਓ, ਉਮਰ ਕੈਦ ਦੇ ਦਿਓ, ਕੋਈ ਗੱਲ ਨਹੀਂ। ਲੇਕਿਨ ਨਹੀਂ, ਉਹ ਕਹਿੰਦੇ ਸਾਡਾ ਕਾਨੂੰਨ ਕਹਿੰਦਾ, ਕਾਨੂੰਨ ਦੇ ਮੁਤਾਬਕ ਰਿਹਾਨਾ ਜਾਫਰੀ ਨੂੰ ਬਕਾਇਦਾ ਤੌਰ ਤੇ ਫਾਂਸੀ ਲਾਈ ਗਈ ਸੀ।
ਜੀ।
ਜੇ ਉਹ ਫਾਂਸੀ ਲਾਈ ਗਈ ਸੀ ਤੇ ਉਹਨੇ ਜਾਣ ਲੱਗਿਆ ਗੱਲ ਕਹੀ ਸੀਗੀ, ਆਖਰੀ ਵਿਲ ਜਿਹੜੀ ਵਿਲ ਲਿਖੀ ਸੀ ਉਹਨੇ ਕਿਹਾ ਸੀ ਮੇਰੇ ਸਰੀਰ ਦਾ ਕੋਈ ਵੀ ਅੰਗ ਜਿਹਦੇ ਵੀ ਕਿਸੇ ਕੰਮ ਆਉਂਦਾ ਉਹਨੂੰ ਦੇ ਦਿੱਤਾ ਜਾਵੇ। ਖੋਖਲਾ ਸਰੀਰ ਦਬਾਇਆ ਸੀ, ਅੱਖਾਂ ਵੀ ਕੱਢ ਲਈਆਂ ਗਈਆਂ, ਦਿਲ ਵੀ ਕੱਢ ਲਿਆ ਗਿਆ, ਜਿਗਰਾ ਵੀ ਕੱਢ ਲਿਆ ਗਿਆ, ਕਿਡਨੀਆਂ ਵੀ ਕੱਢ ਲਈਆਂ, ਹੋਰ ਜੋ ਵੀ ਚਾਹੀਦਾ ਸੀ, ਜੋ ਵੀ ਕਿਸੇ ਵਿਅਕਤੀ ਸਕਦਾ ਸੀਗਾ। ਤੇ ਉਹ ਕਹਿੰਦੀ ਸੀ ਮੈਂ ਆਪਣੀ ਅੱਖਾਂ ਨਾਲ ਜਿੰਦਾ ਰਹਿ ਸਕਦੀ ਹੋ ਸਕਦੀ।
ਜਾਫਰੀ ਨੂੰ ਜਦੋਂ ਉਹਨੂੰ ਫਾਂਸੀ ਲੱਗ ਗਈ, ਸਭ ਕੁਝ ਹੋ ਗਿਆ, ਤੇ ਜਾਫਰੀ ਦੀ ਵਿੱਲ ਦੇਖੋ ਕਿੱਡੀ ਵੱਡੀ ਵਿੱਲ ਸੀ ਜਿਹੜੀ ਕਰਕੇ ਗਈ ਵੀ ਮੇਰਾ ਸਰੀਰ ਵਿਅਰਥ ਨਹੀਂ ਜਾਣਾ ਚਾਹੀਦਾ।
ਜੀ।
ਔਰ ਉਹਨੇ ਪੜ੍ਹੀ ਲਿਖੀ ਕੁੜੀ ਸੀਗੀ, ਜੇਲ੍ਹ ਦੇ ਵਿੱਚ ਰਹਿ ਕੇ ਉਹਨੇ ਸਰਕਾਰੀ ਮੁਲਾਜ਼ਮ ਜਿਹੜੇ ਸੀ ਉਹਨੇ ਬੱਚੇ ਪੜ੍ਹਾਏ ਜਿਹੜੇ ਅੱਜ ਅਫਸਰ ਲੱਗੇ ਨੇ, ਵੀ ਅਸੀਂ ਜਾਫਰੀ ਦੇ ਪੜ੍ਹੇ ਹਾਂ। ਇਸੇ ਤਰ੍ਹਾਂ ਜਿਹੜੀ ਗੱਲ ਕੀਤੀ, ਉੱਥੋਂ ਤਿੰਨ ਗੋਰੇ ਮਰੇ ਨੇ, ਭਾਵੇਂ ਗਲਤ ਕੱਟ ਕਰਕੇ ਮਰਿਆ, ਉਹਦੀ ਆਪਣੀ ਇੰਟੈਂਸ਼ਨ ਕੋਈ ਨਹੀਂ ਸੀ, ਜਿਹੜੇ ਉੱਥੋਂ ਦੇ ਕਾਨੂੰਨ ਨੇ ਉਹਦੇ ਮੁਤਾਬਕ ਉਹਨੂੰ 45 ਸਾਲ ਸਜ਼ਾ ਹੋ ਸਕਦੀ। 45 ਸਾਲ ਜੇ ਇਕੱਠੀ ਸ਼ੁਰੂ ਹੋਵੇ ਤੇ ਫਿਰ ਵੀ 15 ਸਾਲ ਤੇ ਜੇ ਰਹਿਣਾ ਪਊਗਾ ਨਾ।
ਜੀ।
ਲੇਕਿਨ ਉਹ ਇਮਾਨਦਾਰੀ ਹੈਗੀ ਆ, ਜੇ ਕਿਤੇ ਕਰੈਕਟਰ ਚੰਗਾ ਨਾ, ਉਹਨੂੰ ਪਹਿਲਾਂ ਵੀ ਛੱਡ ਦਿੰਦੇ ਕਿ ਇਹਨਾਂ ਦਾ ਵਿਵਹਾਰ ਬਹੁਤ ਵਧੀਆ ਜੀ, ਇਹਨੇ ਕੋਈ ਜਾਣਬੁੱਝ ਕੇ ਗੁਨਾਹ ਨਹੀਂ ਕੀਤਾ, ਛੱਡ ਦਿੱਤਾ ਜਾਵੇ।
ਹੂੰ।
ਲੇਕਿਨ ਵੇਖੋ ਕੇਸ ਅਜੇ ਚੱਲਿਆ ਨਹੀਂ ਗਿਆ, ਕੇਸ ਦਾ ਕੋਈ ਰੂਆਂ ਧੂਆਂ ਨਹੀਂ ਗਿਆ, ਤੇ ਸਾਡੇ ਲੋਕਾਂ ਨੇ ਇੰਨਾ ਕੁ ਬਦਨਾਮ ਕੀਤਾ, ਉਹ ਇੱਕ ਪਾਰਟ ਆ,
ਹੂੰ।
ਬਦਨਾਮ ਕਰਨ ਦਾ ਇੱਕ ਪਾਰਟ ਆ ਵੀ ਇਹਨਾਂ ਲੋਕਾਂ ਨੂੰ, ਇੰਡੀਆ ਨੂੰ ਇੱਥੇ ਇੰਨਾ ਕੁ ਬਦਨਾਮ ਕਰ ਦਿਓ, ਇੰਨਾ ਕੁ ਬਦਨਾਮ ਕਰ ਦਿਓ ਵੀ ਇਹਨਾਂ ਨੂੰ ਰਹਿਣਾ ਮੁਸ਼ਕਲ ਕਰ ਦਿਓ ਪਿੱਛੇ ਯੂਐਸ ਦੇ। ਉਹਨਾਂ ਦੀ ਜਿਹੜੀ ਪਹਿਲੀ ਵਾਰੀ ਆ ਉੱਥੋਂ ਦੇ ਮੀਡੀਆ ਨੇ ਇਸ ਕੇਸ ਨੂੰ ਉਜਾਗਰ ਇੰਨਾ ਕੀਤਾ ਤੇ ਘੱਟ ਅਸੀਂ ਵੀ ਨਹੀਂ ਕੀਤੀ।
ਜੀ। ਹੂੰ।
ਚਾਹੀਦਾ ਇਹ ਸੀਗਾ ਵੀ ਅਸੀਂ ਕਹਿੰਦੇ ਵੀ ਠੀਕ ਆ, ਇਹਦੇ ਨਾਲ ਇਨਸਾਫ ਹੋਣਾ ਚਾਹੀਦਾ, ਇਹਨੇ ਜਾਣਬੁੱਝ ਕੇ ਗੁਨਾਹ ਤਾਂ ਕੋਈ ਕੀਤਾ ਨਹੀਂ, ਗਲਤੀ ਦੀ ਸਜ਼ਾ ਦੇ ਸਕਦੇ ਹੋ, ਗੁਨਾਹ ਦੀ ਨਹੀਂ। ਹੁਣ ਚਲੋ ਪੰਨੂ ਸਾਹਿਬ ਜਾ ਕੇ ਮਿਲ ਕੇ ਆਉਂਦੇ ਨੇ ਉਹਨੂੰ ਜੇਲ੍ਹ ਦੇ ਵਿੱਚ, ਨਿਰਾਸ਼ ਅਗਲਾ ਨਿਰਾਸ਼ਾ ਦੇ ਆਲਮ ਚ ਹੋਣਾ ਹੀ ਹੈ, ਗਿਆ ਕਿਸੇ ਹੁਕਮ ਵਾਸਤੇ ਸੀ, ਗੱਲ ਕੁਝ ਹੋਰ ਹੋ ਗਈ।
ਬਿਲਕੁਲ।
ਪੋਲੀਟੀਕਲ ਅਸਾਈਲਮ ਦਾ ਉਹਨੇ ਕੇਸ ਲਾਇਆ ਤੇ ਸਾਡੇ ਲੋਕ ਕਹਿੰਦੇ ਆ ਵੀ ਮੋਦੀ ਸਾਹਿਬ ਉਹਦੀ ਮਦਦ ਕਰਨ, ਮੋਦੀ ਦੇ ਖਿਲਾਫ ਨੇ ਕੇਸ ਲਾਇਆ, ਤੁਸੀਂ ਮੋਦੀ ਸਾਹਿਬ ਮਦਦ ਕਰਨੀ, ਕਿੱਥੇ ਲਿਖਿਆ?
ਹੂੰ।
ਚਲੋ ਉਹ ਵੀ ਕੋਈ ਗੱਲ ਨਹੀਂ। ਹੁਣ ਪੰਨੂ ਸਾਹਿਬ, ਗੁਰਪਤਵੰਤ ਸਿੰਘ ਪੰਨੂ ਜਿਹੜੇ ਨੇ, ਉਹ ਜਾਂਦੇ ਨੇ ਮਿਲਣ ਵਾਸਤੇ ਉਹਨਾਂ ਨੂੰ ਸਿੱਖ ਫਾਰ ਜਸਟਿਸ ਵਾਲੇ।
ਜੀ।
ਉਹ ਕਹਿੰਦੇ ਉਹਨਾਂ ਦੇ ਪਰਿਵਾਰ ਨੂੰ 1 ਲੱਖ ਜਿਹੜਾ ਵਾ ਮੈਂ ਡਾਲਰ ਦੇਵਾਂਗਾ।
ਹੂੰ।
ਇੱਕ ਦਾ ਮਤਲਬ, ਡਾਲਰ ਦਾ ਮਤਲਬ ਇਹ ਹੈ ਵੀ ਸਾਡੇ ਬਣ ਜਾਣੇ 85 ਲੱਖ ਰੁਪਏ।
ਜੀ।
ਉਸ ਹੱਦ ਤੱਕ ਗਰੀਬ ਪਰਿਵਾਰ ਆ, ਕੋਈ ਬਹੁਤਾ ਅਮੀਰ ਨਹੀਂ ਹੈਗਾ, ਇਸ ਕਰਕੇ ਉਹਨੂੰ ਦੇਣਗੇ, ਕੋਈ ਨਾ ਕੋਈ ਰਾਹਤ ਮਿਲੇਗੀ ਉਹਨੂੰ ਪਰਿਵਾਰ ਨੂੰ। ਲੇਕਿਨ ਜਿਹੜੀ ਗੱਲ ਆ ਸਾਡੇ ਲੋਕ ਰੌਲਾ ਪਾਉਂਦੇ ਜੀ, ਵੇਖੋ ਜੀ ਪਟੀਸ਼ਨ ਪਾਤੀ ਹੈ, ਸਾਈਨ ਕਰਕੇ ਭੇਜੋ ਜੀ, ਫਲਾਣ ਕਰ ਲਓ ਜੀ, ਉਹਨਾਂ ਦਾ ਫੰਡ ਰੇਜ਼ਿੰਗ ਸ਼ੁਰੂ ਕਰ ਦਿੱਤੀ ਗਈ। ਉਹ ਕਿੱਥੇ ਜਾਣੇ ਫੰਡ,
ਹੂੰ।
ਕਿਹਨੂੰ ਦੇਣੇ ਦੱਸ? ਕੇਸ ਤੇ ਸ਼ੁਰੂ ਨਹੀਂ ਤੱਕ ਹੋਇਆ ਉੱਥੇ, ਕੇਸ ਸ਼ੁਰੂ ਹੋਊਗਾ ਫਿਰ ਦੇਖਾਂਗੇ, ਘੱਟੋ ਘੱਟ 1.5 ਸਾਲ ਲੱਗਣਾ ਵਾ। ਪਰ ਉਹਨਾਂ ਦੇ ਕਾਨੂੰਨ ਦੇ ਮੁਤਾਬਕ ਇਹ ਗੁਨਾਹ ਵਾ ਤੇ ਉਹ ਗੁਨਾਹ ਦੇ ਕਰਕੇ ਉਹਨੂੰ ਸਜ਼ਾ ਹੋਣੀ ਹੋਣੀ ਹੈ ਜੀ।
ਜੀ ਬਿਲਕੁਲ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ।